ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲੱਗਣ ਦੀ ਘਟਨਾਵਾਂ ਨੂੰ ਜ਼ੀਰੋ ਪੱਧਰ ਤੇ ਲਿਆਉਣ ਲਈ ਸਾਡੇ ਜ਼ਿਲ੍ਹੇ ਦੇ ਮੋ- ਸਾਡੇ ਜ਼ਿਲ੍ਹੇ ਦੇ ਅ, ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰ ਸਿੰਘ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬੜੀ ਵੱਡੀ ਪੱਧਰ ਦੇ ਉੱਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਵਿੱਚ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਅ, ਨੂੰ ਸਾੜਨ ਦੇ ਨਾਲ ਹੋਣ ਵਾਲੇ ਨੁਕਸਾਨ ਅਤੇ ਉਹਨੂੰ ਜੇ ਪਰਾਲੀ ਨੂੰ ਵਿੱਚ ਸਾਂਭਦੇ ਉਹਦੇ ਫਾਇਦੇ ਕੀ ਹੈ, ਉਹਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ। ਸੋ ਇਹਦੀ ਇਸੇ ਲੜੀ ਤਹਿਤ ਅੱਜ ਬਟਾਲਾ ਬਲਾਕ ਦੇ ਵਿੱਚ ਚਾਰ ਪਿੰਡਾਂ ਦੇ ਵਿੱਚ ਰੰਗੜ ਨੰਗਲ, ਅ, ਇਸੇ ਤਰ੍ਹਾਂ ਨਵਾਂ ਪਿੰਡ, ਸਰਹਾਲੀ ਤੇ ਲਾਸਟ ਵਿੱਚ ਜਾ ਕੇ ਅੱਜ ਕੋਟਲਾ ਬੱਜਾ ਸਿੰਘ ਵਿੱਚ ਜਿਹੜੇ ਆ ਉਹ ਅ, ਕੈਂਪ ਲਗਾਏ ਗਏ ਨੇ, ਜਿਸ ਵਿੱਚ ਜਿਸ ਵਿੱਚ ਸਾਡੇ ਅ, ਜ਼ਿਲ੍ਹੇ ਦੇ ਵਧੀਆ ਡਿਪਟੀ ਕਮਿਸ਼ਨਰ ਸ਼੍ਰੀ ਡਾਕਟਰ ਹਰਜਿੰਦਰ ਸਿੰਘ ਜੀ ਬੇਦੀ, ਉਹ ਰੰਗੜ ਨੰਗਲ ਆਪ ਚੱਲ ਕੇ ਆਏ ਸੀਗੇ ਅ, ਤੇ ਉਹਦੇ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਇਹੀ ਕਿਹਾ ਕਿ ਜੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਸਾਡੇ ਜਿਹੜੇ ਹੈਲਪਲਾਈਨ ਜਿਹੜਾ ਨੰਬਰ ਆ ਅਠਾਰਾਂ ਸੌ ਇੱਕ ਸੌ ਅਠਾਰਾਂ ਸੌ ਇੱਕ ਸੌ ਅੱਸੀ ਅਠਾਰਾਂ ਬਵੰਜਾ, ਇਹਦੇ ਤੇ ਤੁਸੀਂ ਕੋਈ ਵੀ ਜਿਹੜਾ ਵਾ ਉਹ ਦੱਸ ਸਕਦਾ ਵਾ, ਕਿਉਂਕਿ ਚੌਵੀ ਘੰਟੇ ਚੱਲਦਾ ਪਿਆ ਸਾਡਾ ਜਿਹੜਾ ਵਾ ਕੰਟਰੋਲ ਰੂਮ ਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਅਸੀਂ ਇਸ ਵਾਰੀ ਜਿਹੜਾ ਸਾਡਾ ਟੀਚਾ ਵਾ ਕਿ ਜ਼ੀਰੋ ਪੱਧਰ ਤੇ ਘਟਨਾਵਾਂ ਲਿਆਉਣ ਦਾ, ਉਹਨੂੰ ਆਪਾਂ ਉਹਨੂੰ ਆਪਾਂ ਬਿਲਕੁਲ ਜ਼ੀਰੋ ਪੱਧਰ ਤੇ ਲਿਆਉਣ ਵਿੱਚ ਸਹਿਯੋਗ ਕਰੀਏ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਵੀ ਉਹਦੇ 'ਚ ਜਿਹੜੇ ਫਾਰਮਰ ਜਾਂ ਜਿਹੜੀਆਂ ਪੰਚਾਇਤਾਂ ਅ, ਇਸ ਕਾਮਯਾਬੀ ਦੇ ਵਿੱਚ ਵਧੇਰੇ ਸਹਿਯੋਗ ਕਰਨਗੀਆਂ, ਉਹਨਾਂ ਦਾ ਸਨਮਾਨਿਤ ਵੀ ਕੀਤਾ ਜਾਊਗਾ ਤੇ ਸਨਮਾਨ ਪੱਤਰ ਜਿਹੜਾ ਵਾ ਉਹ ਇੱਕ ਅ, ਤਰਜੀਹੀ ਕਿਸਾਨ ਦੇ ਸਰਟੀਫਿਕੇਟ ਦੇ ਵਿੱਚ ਜਿਹੜਾ ਵਾ ਉਹ ਕੰਮ ਕਰੇਗਾ, ਜਿਹਦੇ ਵਿੱਚ ਸਰਕਾਰੀ ਕੰਮ ਜਿਹੜੇ ਨੇ ਉਹ ਪਹਿਲ ਦੇ ਆਧਾਰ ਤੇ ਉਹਨਾਂ ਦੇ ਹੋਣਗੇ। ਨਹੀਂ ਨਹੀਂ ਬਿਲਕੁਲ। ਹੁਣ ਪਿਛਲੇ ਸਾਲ ਜੇਕਰ ਦੇਖੀਏ ਤਾਂ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅ, ਤਕਰੀਬਨ ਅੱਠ ਕੁ ਜਿਹੜੇ ਹੀ ਆ ਇੰਸੀਡੈਂਟ ਆ ਚੁੱਕੇ, ਬਟ ਇਸ ਵੇਲੇ ਜਿਹੜਾ ਵਾ ਬੜੀ ਮਹਾਰਾਜ ਦੀ ਕਿਰਪਾ ਵਾ ਕਿ ਜਿਹੜੀ ਸਾਡੀ ਜਿਹੜੀ ਮੁਹਿੰਮ ਚੱਲਦੀ ਪਈ ਆ, ਉਹਦਾ ਸਾਰਥਕ ਨਤੀਜੇ ਜਿਹੜੇ ਸਾਹਮਣੇ ਆ ਰਹੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਰਹੂਗਾ, ਕਿਉਂਕਿ ਅਜੇ ਤੱਕ ਜ਼ੀਰੋ ਚੱਲਦੀ ਪਈ ਆ ਤੇ ਸਾਨੂੰ ਪੂਰੀ ਆਸ ਆ ਕਿ ਇਸੇ ਤਰ੍ਹਾਂ ਸਾਡਾ ਜਿਹੜਾ ਵਾ।
ਮੁਖਵਿੰਦਰ ਸਿੰਘ, ਕੋਟਲਾ ਬੱਜਾ ਸਿੰਘ।
ਸੋ ਕਹਿਣਾ ਚਾਹੁੰਦੇ ਹੋ ਕਿ ਅੱਜ ਅ, ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ?
ਹਾਂਜੀ ਹਾਂਜੀ ਸਰ, ਮੈਂ ਉਹ ਕਣਕ ਦੀ ਸਿੱਧੀ ਬਿਜਾਈ ਕੀਤੀ ਸੀ ਮਲਚਿੰਗ ਵਾਲੀ, ਪਿਛਲਾ ਬਾਰਾਂ ਕਿੱਲੇ ਮੈਂ ਬੀਜੇ ਤੇ ਉਹਦੇ ਕਰਕੇ ਤੇ ਵਧੀਆ ਕਣਕ ਹੋਈ ਨਾ, ਉਹ ਸਪਰੇਅ ਵੀ ਨਹੀਂ ਕਰਨੀ ਪਈ ਸਗੋਂ ਮੈਨੂੰ, ਤੇ ਇੱਕ ਜਵੀ ਕੱਖ ਹੋ ਗਿਆ ਕੋਈ ਸੀ ਉਹਦੇ ਵਿੱਚ ਤੇ ਝਾੜ ਹੀ ਵਧੀਆ ਚੌਵੀ ਤੋਂ ਪੰਜੀ ਕੁਇੰਟਲ ਝਾੜ ਨਿਕਲਿਆ।
ਸੋ ਏਦਾਂ ਕਰਨ ਨਾਲ ਫਾਇਦਾ ਨਹੀਂ ਹੋਇਆ ਕਿਤੇ ਨਾ ਕਿਤੇ ਕਿਸਾਨ ਨੂੰ?
ਹੋਇਆ ਫਾਇਦਾ ਸਰ, ਹੋਇਆ।
ਹੋਇਆ ਨਾ ਫਾਇਦਾ?
ਹਾਂਜੀ, ਜ਼ਮੀਨ ਵਧੀਆ ਬਣੀ, ਪੋਲੀ ਹੋਈ ਜ਼ਮੀਨ ਹੋ ਗਈ ਯਾਰ ਵਧੀਆ। ਉਹ 'ਚ ਝੋਨਾ ਹੁਣ ਵੇਖੀਏ ਤੇ ਦੂਜਿਆਂ ਨਾਲ ਝੋਨੇ ਦਾ ਫਰਕ ਉਹਦਾ।
ਕੀ ਹੋਰ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਸਾਰਾ ਵੇਖ ਕੇ ਅਗਲੇ ਆ ਕੇ ਮੇਰੇ ਵੱਲ ਵੇਖ ਕੇ ਕਈ ਪੇ ਆਂਡ ਆਖਣ ਡੇ ਪਏ ਅਸੀਂ ਬੀਜਾਂਗੇ ਜੀ। ਹਾਂਜੀ ਹਾਂਜੀ ਸਰ, ਕਿਸਾਨ ਵੀ ਅੱਗ ਲਾਉ ਲਾਉਣ ਤੇ ਤੇ ਕਿਸਾਨ ਨੂੰ ਜਿਹੜਾ ਵਾ ਪ੍ਰੋਬਲਮ ਤੇ ਉਹਨੂੰ ਵੀ ਆ ਨਾ, ਤੇ ਜਿਹੜਾ ਜਦੋਂ ਅੱਗ ਤੀਲੀ ਲਾਉਣ ਲੱਗਦਾ ਉਹਦੇ ਸਾਹ 'ਚ ਤੇ ਧੂੰਆਂ ਪੈਣਾ ਉਹਦੇ ਜਾਣਾ, ਪ੍ਰਦੂਸ਼ਣ ਉਹਨੂੰ ਹੀ ਹੋਣਾ ਸਾਹ ਦੂਜੇ ਦੇ ਬਾਅਦ ਚ ਹੋਣਾ ਵੇ। ਉਹ ਲਾਉਣਾ ਨਹੀਂ ਚਾਹੁੰਦਾ, ਪਰ ਪਰ ਉਹ ਇਹ ਆ ਵੀ ਸਿਰਫ ਉਹਦਾ ਹੱਲ ਹੀ ਨਹੀਂ ਕੋਈ ਹੋਰ, ਪਰਾਲੀ ਜ਼ਿਆਦੀ ਆ ਕਿ ਉਹ ਸੁੰਡੀ ਪੈ ਜਾਂਦੀ ਆ ਜੇ ਬਸ ਹੁਣ ਜਿੱਦਾਂ ਸਾਧਨ ਦਿੱਤੇ ਆ, ਤਕਨੀਕ ਆ ਗਈ ਆ, ਉਹਨਾਂ ਫਰਕ ਪੈ ਗਿਆ। ਫਿਰ ਉਹਨਾਂ ਨਾਲੇ ਮਲਚਿੰਗ ਵਾਲ ਲੋਕੀ ਤੁਰ ਪਏ ਆ, ਉਹ ਬੜਾ ਫਰਕ ਪੈ ਗਿਆ, ਹੋਰ ਬਿਜਾਈ ਜ਼ਿਆਦੀ ਹੋ ਗਈ ਆ। ਹਾਂਜੀ।